AMRITSAR ਦੇ ਲੋਹਗੜ੍ਹ ਦਾ ਇਹ ਮਾਮਲਾ ਤੁਹਾਨੂੰ ਹੈਰਾਨ ਪਰੇਸ਼ਾਨ ਕਰਕੇ ਰੱਖ ਸਕਦਾ ਹੈ, ਕਿਉਂਕਿ ਇੱਥੋਂ ਦੀ ਸਰਕਾਰੀ ਡਿਸਪੈਂਸਰੀ ਦੇ ਵਿੱਚ ਜੋ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਉਹ ਐਕਸਪਾਇਰ ਹੋ ਚੁੱਕੀਆਂ ਨੇ। ਇਹ ਗੱਲ ਅਸੀਂ ਨਹੀਂ, ਸਗੋਂ ਇਹ ਪੀੜਤ ਪਰਿਵਾਰ ਕਹਿ ਰਿਹਾ, ਜੋ ਇਹਨਾਂ ਦਵਾਈਆਂ ਨੂੰ ਖਾ ਕੇ ਹੋਰ ਜ਼ਿਆਦਾ ਬਿਮਾਰ ਹੋ ਗਿਆ ਹੈ। ਇਸ ਸਭ ਤੋਂ ਬਾਅਦ ਜਦੋਂ ਹਸਪਤਾਲ ਦੇ ਸੀਨੀਅਰ ਫਾਰਮਾਸਿਸਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਭਾਵੇਂ ਇਹਨਾਂ ਦਵਾਈਆਂ ਦੀ ਮਿਆਦ ਦਸੰਬਰ 2018 ਤੱਕ ਸੀ, ਪਰ ਫਿਰ ਵੀ ਇਹ ਦਵਾਈਆਂ ਜਨਵਰੀ ਦੇ ਮਹੀਨੇ ਤੱਕ ਦਿੱਤੀਆਂ ਜਾ ਸਕਦੀਆਂ ਨੇ ਤਾਂ ਜੋ ਪੁਰਾਣਾ ਸਟਾਕ ਖਤਮ ਹੋ ਸਕੇ।
ਮੈਂ ਰਜਨੀ ਵਾਲਾ ਫਾਰਮਾਸਿਸਟ ਹਾਂ ਅਤੇ ਇੱਥੇ ਜਿਹੜੀ ਦਵਾਈ ਸਾਨੂੰ ਦਿੱਤੀ ਗਈ, ਪਿੱਛੋਂ ਦਿੱਤੀ, ਉਹਨਾਂ ਨੇ ਕਿਹਾ ਸੀ ਜਨਵਰੀ ਵਾਲੀ ਐ ਡੱਬੀ ਪਹਿਲਾਂ ਕੱਢ ਦਿਓ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਦੂਸਰੀ ਐਕਸਪਾਇਰ ਦਿੱਤੀ ਹੋਈ ਉਹਨਾਂ ਨੇ, ਸ਼ਾਇਦ ਮੈਂ ਤੁਹਾਨੂੰ ਦੱਸਦੀ ਹਾਂ, ਜੂਨ 20 ਹੈ ਇਹਦੀ ਐਕਸਪਾਇਰੀ, ਉਹ ਦੇਣੀ ਅਸੀਂ। ਉਹ ਕਹਿੰਦੇ ਸੀ ਬਸ ਅਸੀਂ ਇਹ 22 ਤਰੀਕ ਤੱਕ ਦਿੰਦੇ, ਇਸ ਤੋਂ ਬਾਅਦ ਅਸੀਂ ਇਹ ਇਸ਼ੂ ਨਹੀਂ ਕਰਦੇ ਹੈਗੇ, ਬਸ ਇੰਨੀ ਹੈ।
ਮੈਡਮ ਜੀ, ਤੁਹਾਡੇ ਕੋਲ ਦਵਾਈਆਂ ਪਈਆਂ ਐਕਸਪਾਇਰੀ, ਇਹ ਖੜਦੇ ਨਹੀਂ ਹੈ ਜੀ ਉਹ?
ਨਹੀਂ, ਇਹ ਨਹੀਂ, ਅਸੀਂ ਜਿਹੜੀ ਐਕਸਪਾਇਰ ਅਸੀਂ ਦਿੰਦੇ ਨਹੀਂ, ਜਿਹੜੀ ਇਹ ਦੋਸ਼ੀ ਇਹ ਵਾਪਸ ਕਰ ਦਿੰਦੇ ਜਿਹੜੀ ਐਕਸਪਾਇਰ।
ਪਰ ਮੈਡਮ, ਜਦ ਤੁਹਾਡੇ ਕੋਲ ਨਵੀਂ ਦਵਾਈ ਆ ਜਾਂਦੀ ਹੈ, ਤੁਸੀਂ ਨਵੀਂ ਦਵਾਈ ਕਿਉਂ ਨਹੀਂ ਦਿੰਦੇ? ਮੈਡੀਸਨ ਨਵੀਂ ਕਿਉਂ ਨਹੀਂ ਦਿੰਦੇ?
ਨਵੀਂ ਦਵਾਈ ਜਿਹੜੀ ਨੀਅਰ ਐਕਸਪਾਇਰੀ ਹੋਈ ਪਹਿਲਾਂ ਉਹ ਕੱਢਦੇ ਨੇ, ਫਿਰ ਬਾਅਦ 'ਚ ਜਿਹੜੀ ਲੌਂਗ ਐਕਸਪਾਇਰੀ ਵਾਲੀ ਕੱਢਦੇ ਨੇ ਪਿੱਛੋਂ।
ਮੈਡਮ, ਅਗਰ ਇੱਕ ਆਪਰੇਸ਼ਨ ਬਹੁਤ ਜ਼ਿਆਦਾ ਹਾਲਤ ਖਰਾਬ ਹੋ ਗਈ, ਉਹਦੇ ਤੁਸੀਂ ਜ਼ਿੰਮੇਵਾਰ ਜੀ?
ਹੁਣ ਤੁਸੀਂ
ਨਹੀਂ, ਪੇਸ਼ੈਂਟ ਕਿਸ ਤਰ੍ਹਾਂ ਉਹ ਆਉਂਦੀ ਵਿਦਨ ਜਦੋਂ ਆਪਾਂ
ਮੈਡਮ, ਤੁਹਾਡੇ ਸਾਹਮਣੇ ਖੜ੍ਹੇ ਆ ਉਹਨਾਂ ਦੇ ਹਸਬੈਂਡ, ਉਹਨਾਂ ਨੇ ਕਹਿਣਾ ਕਿ ਬਹੁਤ ਜ਼ਿਆਦਾ ਖਰਾਬ ਹੋਈ ਹਾਲਤ, ਤੁਸੀਂ ਕੀ ਜ਼ਿੰਮੇਵਾਰ ਜੀ ਉਹਨਾਂ ਦੇ?
ਜੇ ਮੈਂ ਐਕਸਪਾਇਰੀ ਹੁਣ ਦਵਾਈ ਤਾਂ ਕੋਈ ਵੀ ਰਿਐਕਟ ਕਰ ਸਕਦੀ ਵਿਦਨ ਆਲ, ਭਾਵੇਂ ਉਹਦੀ ਡੇਟ ਵੀ ਹੋਵੇ।
ਮੈਡਮ, ਮਗਰ ਐਕਸਪਾਇਰੀ ਦਵਾਈ ਕੀਤੀ ਹੈ ਨਾ।
ਨਹੀਂ, ਐਕਸਪਾਇਰੀ ਨਹੀਂ ਦਿੰਦੇ ਸਰ ਅਸੀਂ।
ਤੁਹਾਡੇ ਸਾਹਮਣੇ ਐਕਸਪਾਇਰੀ ਉਹ ਲੈ ਕੇ ਗਏ ਮੈਡਮ।
ਅਸੀਂ 22 ਜਨਵਰੀ ਤੋਂ ਬਾਅਦ ਉਹ ਡਿਸਪੈਂਸ ਨਹੀਂ ਕਰਦੇ ਦਵਾਈ ਅਸੀਂ
ਮੈਡਮ, ਤੁਹਾਡੇ ਕੋਲ।
ਮੈਡਮ, ਇਹ ਦੋ ਤਿੰਨ ਮੈਡੀਕਲ 'ਤੇ ਵੀ ਵਿਖਾਈ ਗਈ, ਉਹਨਾਂ ਨੇ ਵੀ ਇਹੀ ਕਿਹਾ ਕਿ ਇਹ ਦਵਾਈਆਂ ਐਕਸਪਾਇਰੀ ਹੈਗੀਆਂ ਨੇ।
ਫਸਟ ਡੇਟਸ। ਦੇਖੋ, ਸਾਨੂੰ ਪਿੱਛੋਂ ਜਿਹਨੂੰ ਉਹਨਾਂ ਨੇ ਕਿਹਾ ਵੀ ਆਹ ਡੱਬੀ ਪਹਿਲਾਂ ਕੱਢ ਦਿਓ, ਸਾਨੂੰ ਉਸ ਤੋਂ ਬਾਅਦ ਇਹ ਸਪਲਾਈ ਕਰ ਦਿਓ, ਅਸੀਂ ਉਸ ਹਿਸਾਬ ਨਾਲ ਦੇ ਦਿੱਤੀ ਆ।
ਇਹ ਕਿੰਨੇ ਚਿਰ ਪਿੱਛੋਂ ਤੁਹਾਡੇ ਕੋਲ ਮਾਲ ਆਉਂਦਾ ਜੀ?
ਇਹ ਅਸੀਂ ਪਿਛਲੇ ਮਹੀਨੇ ਲੈ ਕੇ ਆਈ ਹਾਂ, ਹਜੇ ਤਾਂ ਹੁਣ।
ਇਸ ਸਭ ਤੋਂ ਬਾਅਦ ਐਕਸਪਾਇਰ ਹੋਈ ਦਵਾਈਆਂ ਖਾ ਕੇ ਬਿਮਾਰ ਹੋਈ ਇਸ ਮਹਿਲਾ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਵੀ ਇਹ ਦਵਾਈਆਂ ਦਿੱਤੀਆਂ ਨੇ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਵੇ।
ਅਸੀਂ ਚਿੱਟੇ ਕੱਟੇ ਭੀੜੇ ਬਾਜ਼ਾਰ 'ਚ ਮੈਂ ਰਹਿੰਦੀ ਹਾਂ ਅਤੇ ਮੈਂ ਅਤੇ ਮੇਰੀ ਸੱਸ ਅਸੀਂ ਗਏ ਸੀ ਹੈਲਥ ਸੈਂਟਰ ਦੇ ਉੱਥੇ ਸੁਨਿਆਰੇ ਵਾਲੇ ਖੂਹ ਆ, ਉੱਥੇ ਦਿਖਾਉਣ ਗਏ ਸੀ ਇਹਨਾਂ ਨੂੰ ਅਤੇ ਮੈਂ ਵੀ ਦਿਖਾਇਆ। ਮੰਮੀ ਦੀ ਦਵਾਈ ਲਿਆਂਦੀ, ਮੈਂ ਆਪਣੀ ਵੀ ਦਵਾਈ ਲੈ ਕੇ ਆਈ ਹਾਂ। ਮੈਨੂੰ ਬਲਗਮ ਬਹੁਤ ਜ਼ਿਆਦਾ ਆਉਂਦੀ ਪਈ ਸੀ, ਸਾਹ ਨਹੀਂ ਨਿਕਲਦਾ ਪਿਆ ਅਤੇ ਮੁੜ ਕੇ ਉਹ ਠੀਕ ਹੀ ਨਹੀਂ ਹੋਈ। ਮੈਂ ਦਵਾਈ ਦਿਖਾਈ ਆਪਣੀ ਬਾਜ਼ਾਰ ਦੇ ਵਿੱਚ ਅਤੇ ਉਹਨਾਂ ਨੇ ਕਿਹਾ ਐਕਸਪਾਇਰ ਦਵਾਈ ਹੈਗੀ ਹੈ। ਉਹਦੇ ਨਾਲ ਮੇਰੀ ਤਬੀਅਤ ਹੋਰ ਖਰਾਬ ਹੋ ਗਈ ਸੀ ਅਤੇ ਹੁਣ ਸਾਡੀ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਹੈਗੀ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਉਧਰ ਜਦੋਂ ਹਸਪਤਾਲ ਦੇ ਸਿਵਲ ਸਰਜਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਬਾਰੇ ਕੋਈ ਵੀ ਸੂਚਨਾ ਨਹੀਂ ਮਿਲੀ ਹੈ।
ਇਹਦੇ ਬਾਰੇ ਮੈਨੂੰ ਅਜੇ ਕੋਈ ਜਾਣਕਾਰੀ ਨਹੀਂ ਮਿਲੀ। ਅਗਰ ਤੁਸੀਂ ਦੱਸਿਆ ਤਾਂ ਅਸੀਂ ਜਿਹੜਾ ਹੋਸਪਿਟਲ ਦਾ ਸਾਨੂੰ ਦੱਸ ਦਿਓ ਕਿਹੜਾ ਹੋਸਪਿਟਲ ਹੈ, ਉਹਦੀ ਅਸੀਂ ਜਾਂ ਉਹਦੀ ਲੈ ਕੇ ਅਤੇ ਉਹਦੀ ਪੁੱਛ ਪੜਤਾਲ ਕਰਾਂਗੇ। ਅਗਰ ਜੇ ਕੋਈ ਇਸ ਤਰ੍ਹਾਂ ਦਾ ਐਕਸਪਾਇਰੀ ਡੇਟ ਦੇ ਵਾਲੀ ਦਵਾਈ ਕੋਈ ਦੇ ਰਿਹਾ ਮੁਲਾਜ਼ਮ, ਉਹਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਕਰਾਂਗੇ।
ਇਸ ਸਭ ਤੋਂ ਬਾਅਦ ਹੁਣ ਸਵਾਲ ਇਹ ਪੈਦਾ ਹੋ ਰਿਹਾ ਕਿ ਜੇਕਰ ਇਹਨਾਂ ਐਕਸਪਾਇਰ ਦਵਾਈਆਂ ਦੇ ਨਾਲ ਕਿਸੇ ਦਾ ਕੋਈ ਜਾਨੀ ਨੁਕਸਾਨ ਹੁੰਦਾ ਹੈ ਤਾਂ ਇਸ ਦੇ ਲਈ ਕੌਣ ਜ਼ਿੰਮੇਵਾਰ ਹੋਵੇਗਾ। AMRITSAR ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।